ਕੀ ਗੱਲ ਹੋ ਗਈ ਭੈਣ ਜੀ, ਇੰਨੀ ਕਾਹਲੀ ਨਾਲ ਮੈਨੂੰ ਇੱਥੇ ਬੁਲਾਇਆ? ਕੋਈ ਜ਼ਰੂਰੀ ਗੱਲ ਕਰਨੀ ਸੀ?
ਹਾਂ ਬਾਈ, ਤੇਰੇ ਨਾਲ ਨਾ ਬਹੁਤ ਜ਼ਰੂਰੀ ਗੱਲ ਕਰਨੀ ਹੈ, ਤਾਈਓ ਮੈਂ ਤੈਨੂੰ ਇੰਨੀ ਕਾਹਲੀ 'ਚ ਸੱਦਿਆ ਆ। ਦੇਖ ਲੈ।
ਨਾ ਪਰ ਇਹੋ ਜੀ ਕਿਹੜੀ ਗੱਲ ਹੋ ਗਈ ਜਿਹੜੀ ਤੈਨੂੰ ਇੰਨੀ ਸੁਨੇਹਾ ਮੈਨੂੰ ਫੋਨ ਕਰਕੇ ਸੱਦਣਾ ਪਿਆ?
ਬਾਈ, ਮੈਨੂੰ ਨਾ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੇ ਕਿਹਦਾ ਹੱਥ ਹੈ।
ਕਾਲੇ ਦੇ ਨਾਲ ਕੀ ਵਾਪਰਿਆ, ਉਹਦੇ ਨਾਲ ਕੀ ਹੋਇਆ, ਇਸ ਗੱਲ ਦਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ? ਜੇ ਪਤਾ ਲੱਗ ਗਿਆ ਤਾਂ ਤੁਸੀਂ ਮੈਨੂੰ ਦੱਸੋ ਫਿਰ। ਇਸ ਗੱਲ ਦੇ ਪਿੱਛੇ ਤਾਂ ਮੈਂ ਬਹੁਤ ਚਿਰ ਦਾ ਲੱਗਿਆ ਹੋਇਆ, ਇਹੀ ਗੱਲ ਮੇਰੇ ਅੰਦਰੋਂ ਨਿਕਲ ਨਹੀਂ ਰਹੀ।
ਤੇ ਸੁਣ ਬਾਈ, ਜਿਹੜੀ ਭਾਲ ਦੇ ਵਿੱਚ ਤੁਸੀਂ ਤੁਰੇ ਫਿਰਦੇ ਸੀ ਨਾ, ਉਸੇ ਭਾਲ 'ਚ ਮੈਂ ਤੁਰੀ ਫਿਰਦੀ ਸੀ। ਬਸ ਕੱਲੀ ਨਾ ਮੈਂ ਕੁਛ ਕਰ ਨਹੀਂ ਪਾਈ ਬਾਈ, ਤਾਂ ਹੀ ਤਾਂ ਤੈਨੂੰ ਮੈਂ ਇੱਥੇ ਸੱਦਿਆ।
ਠੀਕ ਕੀਤਾ ਤੂੰ ਜਿਹੜਾ ਮੈਨੂੰ ਇੱਥੇ ਸੱਦ ਲਿਆ। ਕਮ ਸੇ ਕਮ ਮੈਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਸਾਰੀ ਕਹਾਣੀ ਕਿਵੇਂ ਵਾਪਰੀ, ਕੀ ਹੋਇਆ ਤੇ ਕਦੋਂ ਹੋ ਗਿਆ ਤੇ ਕਿਹਨੇ ਕੀਤਾ। ਤੂੰ ਮੈਨੂੰ ਇਹ ਦੱਸ ਕਿ ਜਿਹੜੀ ਗੱਲ ਮੇਰੇ ਦਿਲ 'ਚ ਆ, ਜਿਹੜਾ ਨਾਂ ਮੇਰੇ ਦਿਲ 'ਚ ਆ, ਜਿਹਦੇ ਤੇ ਮੈਨੂੰ ਸ਼ੱਕ ਹੈ, ਇਹ ਸਾਰਾ ਕੁਝ ਉਸੇ ਨੇ ਤਾਂ ਨਹੀਂ ਕੀਤਾ?
ਹਾਂ ਬਾਈ, ਜਿਹੜੀ ਗੱਲ ਦਾ ਤੈਨੂੰ ਸ਼ੱਕ ਹੈ ਨਾ, ਮੈਨੂੰ ਪੂਰਾ ਉਸ ਗੱਲ ਤੇ ਯਕੀਨ ਹੈ। ਤੁਹਾਡੀ ਕੁੜਮਣੀ।
ਮੇਰੀ ਕੁੜਮਣੀ ਸ਼ਿੰਦਰਪਾਲ। ਸ਼ੱਕ ਤਾਂ ਸ਼ਿੰਦਰਪਾਲ ਮੈਨੂੰ ਤੇਰੇ ਤੇ ਪਹਿਲਾਂ ਹੀ ਸੀ, ਪਰ ਅੱਜ ਭੈਣੇ ਜਿਹੜੀ ਤੂੰ ਗੱਲ ਕੀਤੀ ਹੈ ਨਾ, ਇਹ ਗੱਲ ਕਰਕੇ ਮੈਨੂੰ ਯਕੀਨ ਹੋ ਗਿਆ। ਤੈਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਬਹੁਤ ਚਿਰ ਹੋ ਗਿਆ ਸੀ ਮੈਨੂੰ ਇਹਦੀ ਹਰ ਗੱਲ ਦੇ ਉੱਤੇ ਪਰਦਾ ਪਾਉਂਦੇ ਨੂੰ, ਹਰ ਗੱਲ ਲੁਕਾਉਂਦੇ ਨੂੰ। ਮੈਂ ਕਹਿੰਦਾ ਸੀ ਚੱਲ ਕੋਈ ਗੱਲ ਨਹੀਂ, ਜੇ ਸ਼ਿੰਦਰਪਾਲ ਸੁਧਰ ਜੇ ਇਸ ਵਾਰੀ ਤਾਂ ਠੀਕ ਹੈ, ਜੇ ਸ਼ਿੰਦਰਪਾਲ ਇਸ ਵਾਰੀ ਸੁਧਰ ਜੇ ਤਾਂ ਠੀਕ ਹੈ। ਪਰ ਹਰ ਵਾਰੀ ਹਰ ਵਾਰੀ ਇਹਨੇ ਮੈਨੂੰ ਨਾ ਝੂਠਾ ਸਾਬਿਤ ਕੀਤਾ ਤੇ ਹਮੇਸ਼ਾ ਆਪ ਦੀ ਕੋਈ ਨਾ ਕੋਈ ਗੱਲ ਇਹੋ ਜਿਹੀ ਸਾਹਮਣੇ ਲੈ ਕੇ ਖੜੀ ਕੀਤੀ ਹੈ ਜਿਹਦੇ ਕਰਕੇ ਸਾਰੇ ਪਰਿਵਾਰ ਨੂੰ ਨੁਕਸਾਨ ਝੱਲਣਾ ਪਿਆ। ਪਰ ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਵੀ ਇਹ ਔਰਤ ਇੰਨੀ ਗਿਰੀ ਹੋ ਸਕਦੀ ਹੈ ਕਿ ਕਿ ਕਿਸੇ ਬੰਦੇ ਦਾ ਕਤਲ ਵੀ ਕਰ ਸਕਦੀ ਹੈ। ਇੰਨਾ ਕੰਮ ਕਰਨ ਲੱਗਾ ਤਾਂ ਬੰਦਾ ਵੀ ਇੱਕ ਵਾਰੀ ਸੋਚਦਾ ਭੈਣੇ ਵੀ ਮੈਂ ਮੈਂ ਉਸ ਇਨਸਾਨ ਨੂੰ ਖਤਮ ਕਰਨ ਲੱਗੀ ਹਾਂ ਜਿਹਦੇ ਜਿਹਦਾ ਮਾਸੂਮ ਮਾਸੂਮ ਹਜੇ ਬੱਚਾ ਘਰ ਦੇ ਵਿੱਚ ਆਇਆ ਹੀ ਨਹੀਂ ਤੇ ਉਹਦਾ ਪਰਿਵਾਰ ਜਮਾ ਖਤਮ ਹੋ ਜਾਊਗਾ। ਇਹਨੇ ਕੋਈ ਕਸਰ ਨਹੀਂ ਛੱਡੀ। ਜੀ ਤਾਂ ਕਰਦਾ ਨਾ ਜੀ ਤਾਂ ਕਰਦਾ ਜਾ ਕੇ ਸੰਘੀ ਨੱਪ ਲਾਂ ਉਹਦੀ, ਪਰ ਨਹੀਂ, ਆਪਾਂ ਇਹ ਨਹੀਂ ਕਰ ਸਕਦੇ। ਆਪਾਂ ਨੂੰ ਉਹਦੇ ਖਿਲਾਫ ਬਹੁਤ ਸਬੂਤ ਚਾਹੀਦੇ ਆ ਜਿਹੜੇ ਲਿਜਾ ਕੇ ਨਾਲੇ ਤਾਂ ਮੈਂ ਲਾਡੀ ਦੇ ਸਾਹਮਣੇ ਰੱਖਾਂ ਤੇ ਨਾਲੇ ਜਦੋਂ ਆਪਾਂ ਪੁਲਿਸ ਨੂੰ ਕੁਝ ਦੱਸਣਾ ਪਿਆ ਤਾਂ ਆਪਣੇ ਕੋਲ ਸਬੂਤ ਆਪਣੇ ਹੱਥ 'ਚ ਹੋਣ। ਇੱਕ ਗੱਲ ਹੋਰ, ਸ਼ਿੰਦਰਪਾਲ ਦੇ ਖਿਲਾਫ ਇੱਕ ਸਬੂਤ ਤਾਂ ਮੇਰੇ ਕੋਲੇ ਵੀ ਆ, ਕੁਛ ਟਾਈਮ ਪਹਿਲਾਂ ਨਾ ਮੈਂ ਇਹਦਾ ਪਿੱਛਾ ਕੀਤਾ ਸੀ ਤੇ ਉਦੋਂ ਪਤਾ ਮੈਨੂੰ ਕੀ ਪਤਾ ਲੱਗਿਆ ਸੀ? ਉਦੋਂ ਮੈਨੂੰ ਪਤਾ ਲੱਗਿਆ ਸੀ ਵੀ ਇਹ ਕਿਸੇ ਨੂੰ ਮਿਲੀ ਆ ਤੇ ਇਹਨੇ ਉਹਨੂੰ ਪੈਸੇ ਦਿੱਤੇ ਆ ਜਾਂ ਕੋਈ ਗੱਲ ਕੀਤੀ। ਉਸ ਦੀ ਮੈਂ ਵੀਡੀਓ ਬਣਾ ਲਈ ਸੀ। ਉਹ ਵੀਡੀਓ ਮੇਰੇ ਕੋਲ ਹਜੇ ਤੱਕ ਪਈ ਹੈ, ਪਰ ਮੈਂ ਇਸ ਕਰਕੇ ਬਾਹਰ ਨਹੀਂ ਸੀ ਕੱਢੀ ਵੀ ਸਹੀ ਸਮਾਂ ਆਉਣ ਦੇ। ਜਦੋਂ ਸਹੀ ਸਮਾਂ ਆ ਗਿਆ ਉਦੋਂ ਮੈਂ ਇਹ ਵੀਡੀਓ ਸਾਰਿਆਂ ਸਾਹਮਣੇ ਰੱਖੂੰਗਾ।
ਬਈ ਸਹੀ ਸਮਾਂ ਉਹ ਆ ਗਿਆ। ਮੈਂ ਤੈਨੂੰ ਦੱਸਾਂ, ਮਨਿੰਦਰ ਵੀ ਮੇਰੇ ਨਾਲ ਹੈ ਤੇ ਕੁਝ ਸਬੂਤ ਮੇਰੇ ਕੋਲੇ ਵੀ ਹੈਗੇ ਆ।
ਭੈਣੇ, ਜੇ ਤੇਰੇ ਕੋਲ ਪਹਿਲਾਂ ਹੀ ਸਬੂਤ ਸੀ ਤਾਂ ਹੁਣ ਤੱਕ ਤੂੰ ਕੋਈ ਹੱਲ ਕਿਉਂ ਨਹੀਂ ਕੀਤਾ ਇਸ ਗੱਲ ਦਾ?
ਬਾਈ ਕਰਨ ਨੂੰ ਤਾਂ ਕੀ ਗੱਲ ਸੀ, ਪਰ ਮੈਂ ਕੱਲੀ ਸੀ, ਮੈਂ ਕੁਝ ਕਰ ਨਹੀਂ ਸਕਦੀ ਸੀ। ਬਾਈ ਜੇ ਕਿਤੇ ਤੁਸੀਂ ਉਸ ਟਾਈਮ ਮੇਰੇ ਨਾਲ ਹੁੰਦੇ ਨਾ, ਤਾਂ ਹੁਣ ਨੂੰ ਨਾ ਇਹਦਾ ਘੋਗਾ ਚਿੱਤ ਕੀਤਾ ਹੁੰਦਾ, ਜਿਹੜੀ ਇਹ ਹਕਾਰੀ ਫਿਰਦੀ ਐ ਤੇ ਪੈਰ ਤੇ ਇਹ ਪਾਣੀ ਨਹੀਂ ਪੈਣ ਦਿੰਦੀ।
ਹੂੰ। ਇਹਦੀ ਤਾਂ ਪਹਿਲੇ ਦਿਨ ਤੋਂ ਹੀ ਇਹ ਆਦਤ ਆ ਭੈਣੇ ਵੀ ਕੰਮ ਕਰਨਾ ਤੇ ਇਹਦਾ ਸਬੂਤ ਖਤਮ ਕਰ ਦੇਣਾ। ਇਹ ਤਾਂ ਆਪਾਂ ਹੀ ਉਹ ਸੀ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਦੇ ਸਬੂਤ ਇਕੱਠੇ ਕਰ ਲਏ।
ਹਾਂ ਬਾਈ। ਬਾਈ ਇੱਕ ਗੱਲ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਚਾਹੇ ਤੈਨੂੰ ਅੱਜ ਗੁੱਸੇ ਲੱਗੇ।
ਹੂੰ।
ਜੇ ਕਿਤੇ ਉਦੋਂ ਤੁਸੀਂ ਬੁਲਬੁਲ ਨੂੰ ਸਜ਼ਾ ਦਵਾਈ ਸੀ ਨਾ, ਨਾਲ ਕਿਤੇ ਇਹਨੂੰ ਚੱਕਿਆ ਹੁੰਦਾ, ਫਿਰ ਆਹ ਦਿਨ ਦੇਖਣ ਦੀ ਲੋੜ ਨਹੀਂ ਸੀ।
ਤੈਨੂੰ ਕੀ ਲੱਗਦਾ ਭੈਣੇ, ਮੈਨੂੰ ਇਸ ਗੱਲ ਦਾ ਪਛਤਾਵਾ ਨਹੀਂ ਹੈਗਾ? ਮੈਂ ਤਾਂ ਬਹੁਤ ਪਛਤਾਈ ਜਾਂਦਾ। ਮੈਂ ਤਾਂ ਉਹ ਵੇਲੇ ਨੂੰ ਪਛਤਾਉਣਾ ਜਦੋਂ ਬੁਲਬੁਲ ਵਰਗੀਆਂ ਨੂੰ ਮੈਂ ਜੇਲ੍ਹ 'ਚ ਫਸਾਇਆ ਸੀ ਤੇ ਨਾਲ ਮੈਂ ਇਹਨੂੰ ਕਿਉਂ ਨਾ ਧੱਕਿਆ। ਜੇ ਜੇਲ੍ਹ 'ਚ ਵਗ ਜਾਂਦੀ ਤਾਂ ਇਦਾਂ ਦਾ ਕੁਝ ਨਹੀਂ ਸੀ ਹੋਣਾ ਤੇ ਕਾਲਾ ਸਾਡੇ ਵਿਚਕਾਰ ਹੁੰਦਾ। ਪਰ ਜਿਹੜੀ ਗਲਤੀ ਮੇਰੇ ਤੋਂ ਹੋਈ ਹੈ ਨਾ, ਇਹਦਾ ਖਮਿਆਜਾ ਵੀ ਤਾਂ ਮੈਂ ਭੁਗਤ ਹੀ ਰਿਹਾ। ਪਰ ਖੈਰ ਜੋ ਕੁਝ ਹੋ ਗਿਆ ਉਹਨੂੰ ਆਪਾਂ ਬਦਲ ਤਾਂ ਸਕਦੇ ਨਹੀਂ, ਪਰ ਜਿਹੜਾ ਆਉਣ ਵਾਲਾ ਸਮਾਂ ਹੈ, ਉਹਨੂੰ ਅਸੀਂ ਸੁਧਾਰ ਤਾਂ ਸਕਦੇ ਹਾਂ ਨਾ। ਜੇ ਹੁਣ ਵੀ ਇਹਨੂੰ ਨੱਥ ਨਾ ਨਾ ਪਾਈ ਤਾਂ ਫਿਰ ਗੱਲ ਵਿਗੜ ਜਾਣੀ ਹੈ। ਮੈਂ ਚਾਹੁੰਦਾ ਸੀ ਵੀ ਸਾਰਾ ਕੁਝ ਨਾਰਮਲ ਹੋ ਜੇ। ਮੈਂ ਇਹਦੇ ਵਾਸਤੇ ਬਹੁਤ ਕੁਝ ਕਰਦਾ ਰਿਹਾ ਵੀ ਚੱਲ ਕੋਈ ਨਹੀਂ, ਹੁਣ ਵੀ ਠੀਕ ਹੋ, ਹੁਣ ਵੀ ਠੀਕ। ਪਰ ਨਹੀਂ, ਜਿਵੇਂ ਇਹਨੇ ਬਾਈ ਸਾਡੇ ਕੁਲਦੀਪ ਤੋਂ ਜ਼ਮੀਨ ਖੋਹ ਕੇ ਸਾਰਾ ਕੁਝ ਆਪਦਾ ਅਮਲਾ ਫੈਲਾ ਕਰ ਲਿਆ ਤੇ ਉਹੀ ਜ਼ਮੀਨ ਹੁਣ ਆਪਦੀ ਧੀ ਨੂੰ ਦੇਣ ਨੂੰ ਫਿਰਦੀ ਹੈ ਨਾ, ਉਹ ਧੀ ਨੂੰ ਜਿਹੜੀ ਪਿੱਛੋਂ ਲੈ ਕੇ ਆਈ ਸੀ। ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਦੇ ਨਾਲ ਇੱਕ ਵੀ ਜ਼ਮੀਨ ਦਾ ਓੜਾ ਬਾਈ ਦਾ ਜਿਹੜਾ ਹੈਗਾ ਉਹ ਕਿਸੇ ਗੈਰਾਂ ਦੇ ਕੋਲ ਜਾਵੇ। ਠੀਕ ਹੈ ਨਾ? ਮੈਂ ਹੁਣ ਤੇਰੇ ਨਾਲ ਆ ਭੈਣੇ, ਹਰ ਤਰ੍ਹਾਂ ਤੇਰੇ ਨਾਲ ਹੈ। ਤੂੰ ਮੈਨੂੰ ਐਂ ਦੱਸ, ਤੇਰੀ ਆਉਣੀ ਜਾਣੀ ਕਿਵੇਂ ਐ ਇਸ ਘਰ 'ਚ?
ਹੂੰ, ਮੇਰੀ ਆਉਣੀ ਜਾਣੀ? ਮੈਨੂੰ ਤਾਂ ਧੱਕੇ ਮਾਰ ਕੇ ਕੱਢਤਾ ਇਹਨੇ। ਕਿਹੜੀ ਆਉਣੀ ਜਾਣੀ ਰਹਿ ਗਈ ਬਾਈ?
ਹੂੰ।
ਮੈਂ ਤਾਂ ਹੱਥ ਬੰਨ੍ਹਦੀ ਰਹਿ ਗਈ, ਪਰ ਸਿੰਦਰਪਾਲ ਨੇ ਨਾ ਮੇਰੀ ਇੱਕ ਨਹੀਂ ਸੁਣੀ।
ਫਿਰ ਗੱਲ ਸ਼ੁਰੂ ਹੀ ਆਪਾਂ ਇੱਥੋਂ ਕਰਦੇ ਹਾਂ ਭੈਣੇ। ਪਹਿਲਾਂ ਤਾਂ ਕਿਸੇ ਵੀ ਹਾਲਤ ਵਿੱਚ ਤੈਨੂੰ ਉਸ ਘਰ ਦੇ ਵਿੱਚ ਵਾੜਨਾ, ਫਿਰ ਉਸ ਘਰ ਦੀਆਂ ਆਪਾਂ ਜਿੰਨੀਆਂ ਹੋ ਸਕੀਆਂ ਉਨੀਆਂ ਬਰੀਕੀਆਂ ਗੱਲਾਂ ਨੂੰ ਇਕੱਠਾ ਕਰਨਾ, ਸਾਰੀਆਂ ਕੜੀਆਂ ਨੂੰ ਜੋੜਨਾ, ਇਹਦੇ ਤੇ ਨਿਗਾਹ ਰੱਖਣੀ ਹੈ। ਉਹਦੇ ਲਈ ਤੈਨੂੰ ਭਾਵੇਂ ਇਹਦੀ ਕੁੱਟ ਝੱਲਣੀ ਪਵੇ, ਭਾਵੇਂ ਮਾਰ ਝੱਲਣੀ ਪਵੇ। ਦੇਖ, ਤੇਰੇ ਭਰਾ ਦੀ ਜੱਦੀ ਜ਼ਮੀਨ ਆ, ਤੁਹਾਡੇ ਪੁਰਖਿਆਂ ਦੀ ਜ਼ਮੀਨ ਆ ਸਾਰੀ। ਜੇ ਇਹ ਕਿਸੇ ਪਾਸੇ ਵਗ ਗਈ, ਜੇ ਇਹਦੇ ਉੱਤੇ ਇਹਦਾ ਰਾਜ ਚੱਲਿਆ, ਤਾਂ ਤੁਸੀਂ ਭੁੱਲ ਜਾਓ ਕਿ ਤੁਹਾਡਾ ਜਿਹੜਾ ਹੈ ਉਹ ਇਸ ਜੱਗ ਤੇ ਨਾਮ ਰਹਿ ਜਾਊਗਾ। ਠੀਕ ਹੈ ਨਾ? ਬਸ ਹੁਣ ਦੇਖਦੇ ਜਾਈਂ, ਹੁਣ ਮੈਂ ਤੇਰੇ ਨਾਲ ਆ ਭੈਣੇ, ਤੂੰ ਇਹ ਦੇਖਦੀ ਜਾਈਂ ਕਿ ਕਿਹੜੇ ਤਰੀਕੇ ਦੇ ਨਾਲ ਮੈਂ ਤੈਨੂੰ ਉਸ ਘਰ ਦੇ ਵਿੱਚ ਵਾੜਦਾ ਤੇ ਉਸ ਤੋਂ ਬਾਅਦ ਕਿਹੜੇ ਤਰੀਕੇ ਦੇ ਨਾਲ ਤੇਰੇ ਮੈਂ ਉਹਨੂੰ ਅੱਗੇ ਪਿੱਛੇ ਭੇਜਦਾ। ਤੇ ਹਾਂ, ਨਾਲੇ ਬਹੁਤ ਛੇਤੀ ਨਾ ਇਹ ਦਿਨ ਆਉਣ ਵਾਲਾ ਜਦੋਂ ਛਿੰਦਰਪਾਲ ਸਲਾਖਾਂ ਦੇ ਪਿੱਛੇ ਜਾਊਗੀ।
ਚਾਹ ਭਰਦਾ ਘੁੱਟ, ਪੀ ਲਾਂਗੇ ਸਾਰੇ ਜਾਣੇ ਚਾਹ।
ਮੈਨੂੰ ਤਾਂ ਲੱਗਦਾ ਭਾਬੀ ਚਾਹ ਕਰੀ ਜਾਂਦੀ ਹੈ ਹਨਾ।
ਚਾਹ ਹੀ ਕਰਦੀ ਸੀ,
ਹੋਰ ਦੇਖੀ, ਮੈਂ ਤਾਂ ਬਲਾ ਹੀ ਕੰਮ ਆਇਆ ਚੜਿਆ ਪਿਆ ਹੈਗਾ।
ਪਾਣੀ ਵੀ ਧਰਿਆ ਹੈ ਤਾਂ ਚੱਲ ਕੋਸਾ ਜਿਹਾ ਹੋ ਜਾਂਦਾ, ਫਿਰ ਚਾਹ ਮਿੱਠਾ ਪਾ ਦੂੰਗੀ।
ਹਾਂ, ਨਾ ਪਾ ਵਧੀਆ ਚਾਹ ਬਣਾਈ ਕਰੜੀ ਜੀ, ਚੰਗਾ ਬੋਲਣ ਜੋਕਰੀ ਕਰਦੇ ਮੈਨੂੰ ਅੱਜ।
ਬਣਾਉਣੀ ਆ ਕੋਈ ਨਾ। ਬੋਲਣ ਜੋਗਰੀ ਕਰਦਾ ਕਿਉਂ? ਲੜਾਈ ਲੜੂਈ ਕਰਨੀ ਆ ਮੇਰੇ ਨਾਲ ਤਾਂ?
ਨਾ ਲੜਾਈ ਤਾਂ ਕਾਹਨੂੰ ਕਰਨੀ ਹੈ, ਮਾੜੇ ਗੱਲ ਜਾ ਉਹ ਹੋ ਰਿਹਾ ਮੇਰਾ ਮੇ- ਹਾਂ, ਚੱਲ ਤਾਂ ਹਾਸੀ ਵਾਲੀ ਗੱਲ ਤੀ।
ਅੱਛਾ।
ਮੇਰੀ ਗੱਲ ਸੁਣ ਭਾਬੀ, ਮੈਂ ਤਾਂ ਨਾ ਕੱਲ ਕੁੜੀ ਨਾਲ ਬਹੁਤ ਮੱਥਾ ਮਾਰ ਲਿਆ, ਧਮਕਾ ਕੇ ਵੀ ਦੇਖ ਲਈ, ਬੜਿਆ ਕੇ ਵੀ ਦੇਖ ਲਈ, ਡਰਾ ਕੇ ਵੀ ਦੇਖ ਲਈ, ਉਹ ਤਾਂ ਗੱਲ ਤੇ ਨਹੀਂ ਆਉਂਦੀ।
ਹਾਂ,
ਮੈਂ ਉਹਨੂੰ ਕਿਹਾ ਤੇ ਮੈਂ, ਪੁੱਤ ਤੂੰ ਵਗ ਜਾ, ਜਿੱਦੇ ਵਿਆਹ ਹੋਇਆ ਦੋ ਦਿਨ ਤੈਨੂੰ ਪਹਿਲਾਂ ਸੱਦ ਲਊ, ਲਾਲਚ ਬਥੇਰਾ ਦਿੱਤਾ।
ਫਿਰ ਕਹਿੰਦੀ ਕੀ ਵੀ ਮੈਂ ਜਾਂਦੀ ਨਹੀਂ ਹੈਗੀ?
ਉਹ ਨਾ ਉਹ ਤਾਂ ਕਹਿੰਦੀ ਮੈਂ ਤਾਂ ਸੁੱਕਾ ਸਾ ਉਹ ਤਾਂ ਮੇਲਣ ਬਣ ਕੇ ਬਹਿ ਗਈ ਸਾਰੀ। ਮੈਨੂੰ ਕਹਿੰਦੀ ਜਿਹੜੀ ਕੋਈ ਚੀਜ਼ ਮੰਗਾਉਣੀ ਹੈ ਮੈਨੂੰ ਨਾਲ ਲੈ ਕੇ ਜ- ਜਾਇਆ ਕਰੋ, ਮੈਂ ਪੜ੍ਹੀ ਲਿਖੀ ਹੈ, ਤੁਹਾਨੂੰ ਪਤਾ ਨਹੀਂ ਅਨਪੜ੍ਹਾਂ ਨੂੰ। ਉਹ ਤਾਂ ਮੈਨੂੰ ਮੱਤਾਂ ਦੇਣ ਲੱਗ ਗਈ ਦਾਦੀ ਬਣ ਕੇ।
ਲੈ ਦੇਖ ਲੈ, ਆਖ ਤੈਨੂੰ ਲੈ ਕੇ ਜਾਈਏ ਹੈ।
ਹਾਂ,
ਅਸੀਂ ਸਿਆਣੀਆਂ ਬਿਆਣੀਆਂ ਘਰ ਚੋਂ ਹੀ ਤੁਰੀਆਂ ਫਿਰਦੀਆਂ ਵੀ ਸਾਰੀ ਚੀਜ਼ ਤੇਰੀ ਪਸੰਦ ਦੀ ਲਵਾਂਗੇ ਅਸੀਂ। ਮੇਰੀ ਗੱਲ ਸੁਣ ਲੈ, ਕੱਲ ਦਾ ਤੇਰਾ ਬਾਈ ਨਾ ਮੂੰਹ ਮਰੋੜੀ ਤੁਰਿਆ ਫਿਰਦਾ ਹੈਗਾ, ਗੁੱਸੇ ਆ ਉਹ ਪੂਰਾ ਵੀ ਇਹ ਕੁੜੀ ਕਾਹਤੋਂ ਰਹਿੰਦੀ ਆ ਉਰੇ।
ਫਿਰ ਉਹ ਤਾਂ ਮੇਰੀ ਇਹ ਤਾਂ ਮੈਨੂੰ ਵੀ ਗੱਲ ਭਾਬੀ ਚੰਗੀ ਜਿਹੀ ਨਹੀਂ ਲੱਗੀ ਹੈਗੀ। ਚੱਲ ਉਹ ਹੁੰਦਾ ਆਪਾਂ ਚੱਲ ਕਹਿ ਦਿੰਦੇ ਫਰੈਂਡ ਹੈ, ਉਹ ਦੋ ਦਿਨ ਰਹਿ ਗਈ, ਇੱਕ ਦਿਨ ਰਹਿ ਗਈ, ਅ- ਚੱਲ ਕਿਤੇ ਮੁੱਕ ਨਾ ਜਾਵੇ, ਚੱਲ ਵੀਰੇ ਨੂੰ ਆ ਜਾਂਦੇ ਦੂਜਾ ਲਵਾ ਲਾਂਗੇ।
ਹਾਂ, ਹੁਣ ਕੀ ਕੀ ਹੋ ਰਿਹਾ ਇਹਨੂੰ ਐਸ ਜੇ ਨੂੰ? ਹਾਂ,
ਤੇ ਆਹ ਤਾਂ ਨੀ ਹੁੰਦਾ ਵੀ ਇੱਥੇ ਘਰ ਹੀ ਪਾ ਕੇ ਬਹਿ ਜਾਓ। ਉਹ ਤਾਂ ਐ ਮੇਰ ਕਰਦੀ ਸੀ ਮੈਂ ਇਸ ਘਰ ਦੀ ਕੋਈ ਦੋਤੀ ਭਾਂਜੀ ਹੁੰਦੀ ਹੈਗੀ।
ਹੁਣ ਕੀ ਕਰਾਂ? ਤੇਰੇ ਬਾਈ ਨੂੰ ਕੌਣ ਸਮਝਾਊ? ਮੈਨੂੰ ਤਾਂ ਤਾਂ ਕਹਿਤੀ ਇਹ ਗੱਲ, ਚੱਲ ਮੈਂ ਸਮਝ ਗਈ ਵੀ ਭਾਈ ਉਹ ਕੁੜੀ ਨਹੀਂ ਮੰਨਦੀ ਹੈਗੀ, ਪਰ ਤੇਰੇ ਬਾਈ ਨੇ ਕੋਈ ਨਹੀਂ ਇਹ ਗੱਲ ਮੰਨਣੀ ਹੈਗੀ।
ਹਾਂ ਹਾਂ ਹਾਂ,
ਉਹ ਤਾਂ ਕਹੂਗਾ ਕਿਵੇਂ ਮਰਜ਼ੀ ਭੇਜ, ਤੂੰ ਭੇਜ।
ਫਿਰ ਬਾਈ ਨਾਲ ਗੱਲ ਕਰਨੀ ਪਊਗੀ ਤੈਨੂੰ ਫਿਰ। ਇਹ ਤਾਂ ਭਾਬੀ ਲੋਟ ਨਹੀਂ ਹੈਗਾ। ਇਹ ਗੱਲਾਂ ਦੇਖ ਕੇ ਤਾਂ ਨਾ ਮੈਨੂੰ ਗੱਲ ਓਪਰੀ ਜਿਹੀ ਲੱਗਦੀ, ਅਜੀਬ ਜਿਹੀ ਗੱਲ ਲੱਗਦੀ ਹੈ।
ਹੁਣ ਕੀ ਕਹਿ ਸਕਦੇ ਆ, ਅੱਜ ਕੱਲ ਦੇ ਜਵਾਕਾਂ ਦਾ ਦਿਮਾਗ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਮਨ ਕਰੇ ਤਾਂ ਜਿਹਦੇ ਨਾਲ ਹੱਸ ਕੇ ਬੋਲ ਪਾਉਂਦੇ ਨੇਗੇ, ਉਸ ਨੂੰ ਕਹਿੰਦੇ ਨੇ ਵੀ ਇਹ ਸਾਡਾ ਹੀ ਹੈਗਾ।
ਹਾਂ ਹਾਂ, ਤਾਂ ਹੀ ਤਾਂ ਕਹੇ ਹੈਗੇ।
ਹੈ। ਜੇ ਹੁਣ ਉਹੀ ਗੱਲ ਸਿੱਧੇ ਮੱਥੇ ਕਹਿੰਦੇ ਆ ਵੀ ਭਾਈ ਤੂੰ ਬਾਗੇ ਜਾ, ਹਜੇ ਤੂੰ ਆਈ ਨਾ ਇੱਥੇ ਵਿਆਹ ਨੂੰ ਆਈ, ਜੇ ਸਿੱਧੇ ਮੱਥੇ ਮੈਂ ਕਹਿਤੀ ਫਿਰ ਆਈ ਨਹੀਂ ਪਤਾ ਮਨ ਕਰੇ ਜੱਸ ਨੂੰ ਦੱਸੇ, ਫਿਰ ਘਰ 'ਚ ਲੜਾਈ ਛਿੜੂਗੀ।
ਹਾਂ ਹਾਂ, ਮੈਂ ਤੈਨੂੰ ਇਹ ਗੱਲ ਵੀ ਕਹਿਤੀ, ਮੈਂ ਕਿਹਾ ਤੇਰੀ ਮਾਂ ਦਾ ਫੋਨ ਆਇਆ ਸੀ, ਤੈਨੂੰ ਉੱਥੇ ਬੁਲਾਇਆ ਹੈਗਾ, ਕਿਤੇ ਕੱਪੜਿਆਂ ਦਾ ਲਾਲਚ ਦੇ, ਮੈਂ ਕਿਤੇ ਕੁਛ ਕਹਾਂ ਕਿ ਉਹ ਤਾਂ ਰਾਹ ਹੀ ਨਹੀਂ ਪੈਂਦੀ।
ਦੇਖ ਲੈ
ਹਾਂ,
ਕੁੜੇ, ਬੜਾ ਔਖਾ ਹੋਇਆ ਇਹਦਾ ਤਾਂ ਹੁਣ। ਹੁਣ ਕਰੀਏ ਕੀ ਦੱਸ?
ਮੇ ਮੇਰੀ ਗੱਲ ਸੁਣ ਲੈ ਭਾਬੀ, ਕੋਈ ਗੱਲ ਦਾ ਹੱਲ ਤਾਂ ਬਣਾਉਣਾ ਪਊਗਾ।
ਹੈ
ਕਿਉਂ ਇੰਨੀ ਮੁਟਿਆਰ ਜਵਾਨ ਕੁੜੀ ਐ, ਆਪਣੇ ਘਰੇ ਬੈਠੀ ਸੋਹਣੀ ਲੱਗਦੀ ਐ, ਕੋਈ ਹੋਵੇ ਰਿਸ਼ਤੇਦਾਰੀ ਚੋਂ ਜਵਾਕ ਬੈਠਾ ਚੰਗਾ ਲੱਗੂਗਾ। ਇਹ ਕੋਈ ਜਾਣ ਨਹੀਂ ਪਛਾਣ ਨਹੀਂ, ਮੈਨੂੰ ਤਾਂ ਹੁਣ ਐਂ ਵੀ ਨਹੀਂ ਪਤਾ ਵੀ ਇਹਦਾ ਪਿੰਡ ਕਿਹੜਾ ਹੈਗਾ।
ਚੱਲ ਪਿੰਡ ਤੋਂ ਕੀ ਲੈਣਾ ਤੈਂ, ਮੇਰੀ ਗੱਲ ਸੁਣ ਲੈ, ਕਿਵੇਂ ਨਾ ਕਿਵੇਂ ਸਕੀਮ ਲਾ, ਤੂੰ ਹੀ ਭੇਜ ਸਕਦੀ ਆ ਭਾਈ, ਹੁਣ ਮੈਂ ਤਾਂ ਹੁਣ ਕਹਿ ਨਹੀਂ ਸਕਦੀ ਹੈਗੀ।
ਹਾਂ, ਸਕੀਮ ਫਿਰ ਕਿਹੜਾ ਤਾਂ ਮੇਰੀ ਗੱਲ ਸੁਣ, ਕੁਲਵੰਤ ਨਾਲ ਤੂੰ ਗੱਲ ਕਰ ਵੀ ਕੁਲਵੰਤ ਕਹੂਗਾ ਨਹੀਂ, ਫਿਰ ਸਕੀਮ ਤੈਨੂੰ ਪਤਾ ਹੈ, ਮੈਨੂੰ ਤਾਂ ਲਾਉਣੀ ਆਉਂਦੀ ਹੈ। ਫਿਰ ਮੈਂ ਤਾਂ ਨਾ ਐਂ ਹੋ ਜਾਂਦਾ ਵੀ ਜੱਸ ਨਾ ਗੁੱਸਾ ਕਰੇ ਵੀ ਮੇਰੀ ਭੂਆ ਨੇ ਨਾ ਕੁੜੀ ਘਰੋਂ ਤੋਰਤੀ।
ਮੇਰੀ ਗੱਲ ਸੁਣ, ਤੂੰ ਤਾਂ ਆਨੇ ਬਹਾਨੇ ਤੋਰ ਵੀ ਦੇਵੇਂਗੀ, ਜੇ ਅਸੀਂ ਕਿਹਾ ਜਾਂ ਤੇਰੇ ਬਾਈ ਨੇ ਕਿਹਾ, ਫੇਰ ਜੱਸ ਨੂੰ ਇਹ ਗੱਲ ਹੋਊਗੀ ਵੀ ਹਾਂ ਮੇਰੇ ਮਾਪਿਓ ਨੇ ਜਾਣ ਕੇ ਭੇਜਤੀ ਕੁੜੀ ਘਰੋਂ।
ਹਾਂ ਹਾਂ ਹਾਂ, ਇਹ ਵੀ ਗੱਲ ਠੀਕ ਹੈ। ਤੁਸੀਂ ਐਂ ਕਰੋ, ਮੇਰੀ ਗੱਲ ਸੁਣ ਲੈ, ਇੱਕ ਵਾਰੀ ਤੂੰ ਮੇਰੇ ਵੀਰੇ ਨਾਲ ਗੱਲ ਕਰ ਵੀ ਵੀਰ ਕੀ ਕਹਿੰਦਾ, ਫਿਰ ਨਾ ਤੋਰਨੀ ਮੇਰੀ ਜ਼ਿੰਮੇਵਾਰੀ ਹੈ।
ਕੋਈ ਨਾ, ਕਰ ਲੂੰਗੀ ਗੱਲ ਉਹਦੇ ਨਾਲ ਤਾਂ ਕਰਦੀ ਆ।
ਹਾਂ, ਚੱਲ ਕਰ ਲੈ, ਬਣਾ ਕੇ ਲਿਆ ਚਾਹ ਜੀ।
ਲਿਆਉਣੀ ਆ, ਮੈਂ ਤਾਂ ਲੱਗਦਾ ਸਿਲੰਡਰ ਮੁੱਕ ਗਿਆ, ਦੁਬਾਰੇ ਦੂਜੀ ਢੋਲੀ ਲਵਾਉਣੀ ਹੈਗੀ।
ਹਾਂ, ਚੱਲ ਦੇਖ ਲੈ, ਕਹਿ ਦੇ ਵੀਰ ਨੂੰ ਫਿਰ।
ਹੋਰ ਉਸੇ ਨੂੰ ਮਾਰਦੀ ਆ।
ਠੀਕ ਹੈ, ਹਾਂ ਚੱਲ ਕਰ ਲਈ ਵੀਰੇ ਨਾਲ ਗੱਲ।
ਕੋਈ ਨਾ, ਢੋਲੀ ਵੀ ਐ ਪਤਾ ਨਹੀਂ ਕਿੱਥੇ ਧਰ ਰੱਖੀ ਆ ਹੁਣ, ਇਹਨੂੰ ਪਤਾ ਨਹੀਂ ਕੀ ਹੋ ਗਿਆ ਚੱਲਦੇ ਚੱਲਦੇ ਨੂੰ। ਪਰ ਗੈਸ ਨੂੰ ਵੀ ਕੀ ਸਾਰਾ ਸਿਆਲ ਦਾ ਮਹੀਨਾ ਗਾ, ਇਹ ਮੱਚਦੇ ਹੀ ਵਾਲਾ ਹੈਗਾ ਭਾਈ। ਚਲ ਉਹਨੂੰ ਬੁਲਾਵਾਂ ਪਹਿਲਾਂ ਅੰਦਰ ਜਾ ਕੇ, ਨਾਲੇ ਗੱਲ ਕਰਾਂ।
ਹਾਏ ਰੱਬਾ, ਕੀ ਹੋਈ ਜਾਂਦਾ ਇਸ ਘਰ ਵਿੱਚ, ਸਮਝ ਹੀ ਨਹੀਂ ਲੱਗ ਰਹੀ। ਵਿਚਾਰੀ ਭੂਆ ਕੱਲ੍ਹ ਦੀ ਘਰੋਂ ਗਈ ਹੋਈ ਆ, ਪਤਾ ਨਹੀਂ ਉਹਦਾ ਕੀ ਹਾਲ ਹੋਊਗਾ। ਮੇਰੀ ਤਾਂ ਫੋਨ ਤੇ ਵੀ ਗੱਲ ਨਹੀਂ ਹੋਈ, ਫੋਨ ਕਿਵੇਂ ਕਰਾਂ? ਕਦੇ ਤਾਂ ਲਾਡੀ ਆ ਕੇ ਖੜ ਜਾਂਦਾ ਸਿਰ ਤੇ, ਕਦੇ ਮੰਮੀ, ਤੇ ਨਾ ਹੀ ਮੈਂ ਇਹਨਾਂ ਅੱਗੇ ਗੱਲ ਕਰ ਸਕਦੀ ਹਾਂ ਭੂਆ ਨਾਲ। ਮੈਨੂੰ ਬਹੁਤ ਬੁਰਾ ਲੱਗੀ ਜਾਂਦਾ, ਵਿਚਾਰੀ ਭੂਆ ਨੂੰ ਸਾਡੇ ਕਰਕੇ ਕੀ ਕੁਛ ਸੁਣਨਾ ਪੈ ਰਿਹਾ। ਨਹੀਂ ਉਹਨੂੰ ਕੀ ਲੋੜ ਆ ਸਾਡੇ ਪਿੱਛੇ ਗੱਲਾਂ ਸੁਣਨ ਦੀ? ਉਹ ਆਪਦੇ ਘਰੇ ਵੀ ਤਾਂ ਚੁੱਪ ਕਰਕੇ ਬੈਠ ਸਕਦੀ ਆ। ਚੰਗਾ ਉਹਦਾ ਘਰ ਬਾਰ ਆ, ਜਵਾਕ ਚੱਲੇ ਆ, ਉਹਨੂੰ ਕੀ ਲੋੜ ਆ ਸਾਡੇ ਪਿੱਛੇ ਧੱਕੇ ਖਾਣ ਦੀ? ਫਿਰ ਵੀ ਉਹ ਸਾਡੇ ਬਾਰੇ ਸੋਚਦੀ ਆ, ਤਾਂ ਹੀ ਸਾਡੇ ਪਿੱਛੇ ਇੰਨਾ ਕੁਛ ਕਰੀ ਜਾਂਦੀ ਆ। ਤੇ ਅਸੀਂ ਅਸੀਂ ਕੁਛ ਬੋਲ ਵੀ ਨਹੀਂ ਸਕੀਆਂ ਉਹਦੇ ਵਾਸਤੇ, ਉਹਦੀ ਸਾਈਡ ਵੀ ਨਹੀਂ ਲੈ ਸਕੀਆਂ। ਇਹ ਸਾਰਾ ਕੁਛ ਮੰਮੀ ਕਰਕੇ ਹੁੰਦਾ, ਇਹ ਸਾਰਾ ਕੁਛ ਮੰਮੀ ਨੇ ਕੀਤਾ। ਹੁਣ ਤੱਕ ਬੁਰੇ ਕੰਮ ਹੀ ਕੀਤੇ ਆ, ਕੋਈ ਚੰਗਾ ਕੰਮ ਕੀਤਾ ਹੀ ਨਹੀਂ ਹੈਗਾ। ਤਾਂ ਹੀ ਤਾਂ ਫਿਰ ਧੀ ਨਾਲ ਇਹੋ ਜਿਹਾ ਕੁਛ ਕੀਤਾ। ਜੇ ਕਿਸੇ ਨਾਲ ਕਰਦੀ ਆ ਤਾਂ ਹੀ ਫਿਰ ਆਪਦੇ ਨਾਲ ਹੁੰਦੀਆਂ ਨੇ। ਸਮਝ ਨਹੀਂ ਆਉਂਦੀ। ਕੱਲ੍ਹ ਦੀ ਹਰਪ੍ਰੀਤ ਪਰੇਸ਼ਾਨ ਹੋਈ ਬੈਠੀ।
ਮਨਿੰਦਰ, ਕੁੜੇ ਮਨਿੰਦਰ, ਮੇਰੀ ਗੱਲ ਸੁਣ ਭਾਈ। ਉਹਦਾ ਨਾ ਜੀਤੀ ਦਾ ਫੋਨ ਆਇਆ ਸੀ, ਉਹ ਕਹਿੰਦੀਆਂ ਸੀ ਅਸੀਂ ਅੱਜ ਆਥਣੇ ਆ ਜਾਂਗੇ, ਤੇ ਫਿਰ ਲਾਡੀ ਨੂੰ ਕਹਿ ਦੀ ਭਾਈ ਜਾ ਕੇ ਲੈ ਕੇ ਆਊਗਾ ਕੁੜੀ ਨੂੰ।
ਕੀ ਹੋ ਗਿਆ, ਐ ਕਾਹਤੋਂ ਮੂੰਹ ਲਟਕਾਇਆ ਹੈ?
ਨਹੀਂ ਨਹੀਂ, ਕੋਈ ਨਹੀਂ ਗੱਲ ਨਹੀਂ ਮੰਮੀ।
ਹੈਂ, ਕਿ ਭੂਆ ਦਾ ਹੀ ਸੰਸਾ ਹੋਇਆ ਪਿਆ? ਭੂਆ ਘਰੋਂ ਬਾਗੀ, ਤੇਰੀਆਂ ਅੱਖਾਂ ਮੂਹਰੋਂ ਦਿਸਣੋਂ ਹਟ ਗਈ।
ਨਹੀਂ ਨਹੀਂ ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਹਾਂ,
ਮੈਨੂੰ ਭੂਆ ਦਾ ਦੁੱਖ ਕਾਹਦਾ ਹੋਣਾ?
ਫੇਰ ਜੇ ਭੂਆ ਦਾ ਦੁੱਖ ਨਹੀਂ ਹੈਗਾ, ਫੇਰ ਭਾਈ ਅੰਦਰ ਵੜ ਕੇ ਐ ਕਿਉਂ ਬੈਠੀ ਹੈਗੀ? ਅੱਗੇ ਤਾਂ ਐ ਹੱਸਦੀ ਖੇਡਦੀ ਐ ਫਿਰਦੀ ਹੁੰਦੀ ਸੀ ਪਹਿਲਾਂ ਪਾਉਂਦੀ, ਹੁਣ ਤੇਰੇ ਮੂੰਹ ਤੇ ਬਾਰਾਂ ਵੱਜੇ ਪਏ ਐ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਕਈ ਵਾਰ ਬੰਦੇ ਦਾ ਨਹੀਂ ਮਨ ਹੁੰਦਾ ਹੱਸਣ ਖੇਡਣ ਦਾ। ਕੋਈ ਜੋਕਰ ਤਾਂ ਹੈ ਨੀ ਗੀ ਮੈਂ ਵੀ ਮੈਂ ਉਹੀ ਹੱਸੀ ਖੇਡੀ ਜਾਵਾਂ। ਨਹੀਂ ਮਨ ਹੁੰਦਾ ਕਿਸੇ ਵੇਲੇ ਹੱਸਣ ਖੇਡਣ ਦਾ। ਤੁਸੀਂ ਤਾਂ ਹਰ ਇੱਕ ਗੱਲ ਤੇ ਸ਼ੱਕ ਜਿਹਾ ਕਰਨ ਲੱਗ ਜਾਂਦੇ ਹੋ।
ਤੂੰ ਤਾਂ ਜੋਕਰ ਨਹੀਂ ਹੈਗੀ ਭਾਈ, ਫਿਰ ਜਾਂ ਤਾਂ ਮੈਂ ਕਾਮਲੀ ਆ ਜਾਂ ਮੇਰਾ ਦਿਮਾਗ ਹਿੱਲਿਆ ਹੈ ਵੀ ਜਿਹੜੀ ਮੈਂ ਫਿਰ ਤੇਰੇ ਨਾਲ ਗੱਲਾਂ ਕਰਦੀ ਆ। ਮੈਂ ਵੀ ਤੈਨੂੰ ਹੀ ਬੁਲਾਇਆ, ਕੋਈ ਕੰਧਾਂ ਨਾਲ ਤਾਂ ਗੱਲਾਂ ਮੈਂ ਵੀ ਨਹੀਂ ਕਰਨ ਆਈ ਹੈਗੀ।
ਕਿਹਾ ਕੀ ਸੀ ਮੰਮੀ, ਦੁਬਾਰਾ ਦੱਸਿਓ। ਕੰਮ ਕੀ ਹੈ?
ਹਾਂ, ਆ ਦੇਖ, ਜੇ ਜੇ ਤਾਂ ਤੇਰਾ ਦਿਮਾਗ ਇੱਥੇ ਹੋਵੇ ਤਾਂ ਤਾਂ ਤੈਨੂੰ ਮੇਰੀ ਗੱਲ ਸੁਣੀ ਹੋਵੇ ਹੈ। ਹੁਣ ਅੱਗੇ ਦੁਬਾਰੇ ਦੱਸਿਓ, ਮੈਨੂੰ ਪਤਾ ਵੀਰ ਤੂੰ ਕਿੱਥੇ ਪਹੁੰਚੀ ਪਈ ਹੈ। ਹੈ ਹਾਂ, ਫਿਰ ਤੈਨੂੰ ਤੈਨੂੰ ਮੇਰੀ ਗੱਲ ਸੁਣੀ ਕਾਹਤੋਂ ਨਹੀਂ, ਮੈਨੂੰ ਇਹ ਦੱਸ ਦੇ।
ਕਿੱਥੇ ਪਹੁੰਚੀ? ਚੱਲ ਦੱਸ ਦੇ। ਮੰਮੀ, ਮੇਰਾ ਦਿਮਾਗ ਕਿਸੇ ਹੋਰ ਪਾਸੇ ਸੀ।
ਹੈ ਕੋਈ ਤੇਰੇ ਕੰਨ ਤਾਂ ਬੋਲੇ ਹੈ ਨਹੀਂਗੇ। ਫਿਰ ਉਹੀ ਕਹਿਣੀ ਆ ਵੀ ਐਡੀ ਕਿਹੜੀ ਬੈਂਕ ਲੁੱਟੀ ਗਈ ਤੇਰੀ, ਜਿਹੜੇ ਤੇਰਾ ਦਿਮਾਗ ਹੋਰ ਪਾਸੇ ਆ ਵੀਰ।
ਮੰਮੀ, ਜੇ ਤੁਸੀਂ ਇਹ ਸੋਚਦੇ ਹੋ ਵੀ ਭੂਆ ਕਰਕੇ ਕਰ ਰਹੀ ਹੈ ਸਾਰਾ ਕੁਝ, ਤਾਂ ਮੈਨੂੰ ਭੂਆ ਦਾ ਘਰੋਂ ਜਾਣ ਦਾ ਕੋਈ ਦੁੱਖ ਨਹੀਂ ਹੈਗਾ। ਨਾਲੇ ਮੈਂ ਕਿਉਂ ਦੁੱਖ ਕਰੂੰਗੀ? ਭੂਆ ਨੇ ਤਾਂ ਇੰਨਾ ਕੁਛ ਕੀਤਾ, ਹਰਪ੍ਰੀਤ ਨਾਲ ਕੀਤਾ, ਆਪਣੇ ਨਾਲ ਕੀਤਾ, ਤੁਹਾਡੇ ਸੱਟ ਮਰਵਾਤੀ ਸੀਗੀ, ਉਹ ਤਾਂ ਸ਼ੁਕਰ ਹੈ ਚੱਲ ਤੁਸੀਂ ਬਚ ਗਏ। ਮੈਂ ਉਹਨਾਂ ਦਾ ਗੁੱਸਾ ਕਿਉਂ ਕਰੂੰ ਘਰੋਂ ਜਾਣ ਦਾ? ਵਧੀਆ ਘਰੋਂ ਵਗ ਗਈ, ਆਪਾਂ ਤਾਂ ਚਾਹੁੰਦੇ ਸੀ ਉਹ ਘਰੋਂ ਨਿਕਲੇ। ਹੋਰ ਮੈਂ ਕੀ ਚਾਹੁੰਦੀ ਸੀਗੀ? ਮੈਂ ਤਾਂ ਸਗੋਂ ਸੁੱਖ ਮੰਗਦੀ ਹੁੰਦੀ ਸੀ ਸਵੇਰੇ ਉੱਠਣ ਸਾਰ ਵੀ ਇਹ ਘਰੋਂ ਵਗ ਜੇ, ਉਹ ਘਰੋਂ ਵਗ ਗਈ, ਹੋਰ ਮੈਨੂੰ ਕੀ ਚਾਹੀਦਾ ਸੀਗਾ?
ਇਹੀ ਤਾਂ ਤੈਨੂੰ ਮੈਂ ਪੁੱਛਦੀ ਆ ਵੀ ਪੁੱਤ, ਜਦੋਂ ਆਪਣੇ ਘਰੇ ਹੁਣ ਸੁੱਖ ਨਾਲ ਆਮਣਾ ਚੈਨ ਹੋ ਗਿਆ ਹੈ, ਜਿਹੜਾ ਉਹ ਘਰੇ ਕੰਜਰ ਕਲੇਸ਼ ਕਰਦੀ ਸੀ ਉਹ ਮਿਟ ਗਿਆ ਹੈ, ਆਪਾਂ ਉਹ ਤੋਂ ਕਰਾਉਣਾ ਵੀ ਕੀ ਸੀ ਹੈ? ਕੋਈ ਆਪਾਂ ਨੂੰ ਸਹਾਰਾ ਨਾ ਹੁੰਦੀ ਸੀ ਕਿਸੇ ਗੱਲ ਨੂੰ ਵੀ, ਫੇਰ ਤੇਰੇ ਦਿਮਾਗ ਕਿਤੇ ਹੋਰ ਕਿਉਂ ਜਾਂਦੇ ਨੇ?
ਸਹਾਰਾ ਤਾਂ ਸਹਾਰਾ ਤਾਂ ਮੰਮੀ ਆਪਾਂ ਨੂੰ ਕੋਈ ਵੀ ਨਹੀਂ ਲਾਉਂਦਾ।
ਹਾਂ,
ਆਪਾਂ ਸਾਰੇ ਬਿਨਾਂ ਸਹਾਰੇ ਤੋਂ ਤੁਰੇ ਫਿਰਦੇ ਆ। ਨਾ ਹੀ ਆਪਾਂ ਨੂੰ ਕਿਸੇ ਰਿਸ਼ਤੇਦਾਰ ਦੀ ਲੋੜ ਆ, ਆਪਾਂ ਬਿਨਾਂ ਰਿਸ਼ਤੇਦਾਰਾਂ ਤੋਂ ਵੀ ਜ਼ਿੰਦਗੀ ਕੱਢ ਸਕਦੇ ਹਾਂ, ਕੱਢੀ ਜਾਂਦੇ ਆ ਹੁਣ ਤੱਕ। ਵਰਤਦਾ ਵੀ ਕੌਣ ਆ ਵੈਸੇ ਆਪਣੇ ਨਾਲ? ਤੇ ਨਾਲੇ ਇਹੋ ਜਿਹੇ ਰਿਸ਼ਤੇਦਾਰਾਂ ਤੋਂ ਕਰਾਉਣਾ ਵੀ ਕੀ ਆ ਨਾ ਮੰਮੀ।
ਮੇਰੀ ਗੱਲ ਸੁਣ ਪੁੱਤ, ਅੱਜ ਕੱਲ ਨਾ ਰਿਸ਼ਤੇਦਾਰ ਵੀ ਉਹੀ ਹੁੰਦਾ ਹੈਗਾ ਜਿਹੜਾ ਵਰਤਣ ਦਾ ਹੋਵੇ। ਇਹ ਜਿਹੜੇ ਰਿਸ਼ਤੇ ਰੁਸ਼ਤੇ ਨਾ ਹੁਣ ਤਾਂ ਪਾਣੀ ਨਾਲੋਂ ਪਤਲੇ ਹੋਏ ਪਏ ਆ। ਖੂਨ ਦੇ ਰਿਸ਼ਤੇ ਤਾਂ ਅੱਜ ਕੱਲ ਕੋਈ ਨਹੀਂ ਵਰਤਦਾ ਕਿਸੇ ਨਾਲ। ਕੋਈ ਹੋਰ ਤੀਜਾ ਭੈਣ ਭਾਈ ਤਾਂ ਔਖੇ ਟਾਈਮ ਖੜ ਜੇ ਖੜ ਜੇ ਹੈ, ਆਪਦਾ ਸਕਾ ਨਹੀਂ ਕੋਈ ਸਕਾ ਬਣਦਾ ਹੁੰਦਾ।
ਸਹੀ ਗੱਲ ਮੰਮੀ।
ਹਾਂ,
ਵੈਸੇ ਇੱਕ ਗੱਲ ਐ ਵੀ ਹੁੰਦੀ ਆ, ਜੇ ਆਪਾਂ ਕਿਸੇ ਨੂੰ ਆਪਦਾ ਬਣਾਗੇ ਤਾਂ ਅਗਲਾ ਬਣ ਵੀ ਜਾਂਦਾ। ਹੁਣ ਜਿਵੇਂ ਮੰਨ ਕੇ ਚਲੋ ਭੂਆ, ਜੇ ਭੂਆ ਆਪਣਾ ਕਰਦੀ ਤਾਂ ਆਪਾਂ ਭੂਆ ਦਾ ਕਰਦੇ ਨਾ। ਜਦੋਂ ਆਪਾਂ ਹੀ ਨਹੀਂ ਕਿਸੇ ਦਾ ਕਰਦੇ ਤੇ ਕੋਈ ਆਪਣਾ ਕਿਉਂ ਕਰੂ ਕੁਛ?
ਆਪਾਂ ਭੂਆ ਦਾ ਕਰਦੇ ਕਾਹਦੇ ਤੇ ਕਰਦੇ ਆਪਾਂ?
ਨਹੀਂ ਨਹੀਂ
ਜਿਹੜੀ ਐਂ ਕਹਿੰਦੀ ਹੈ ਵੀ ਮੈਨੂੰ ਜ਼ਮੀਨ ਦੇ ਦੋ ਵੰਡ ਕੇ ਹੈ, ਮੇਰੇ ਪੁੱਤ ਦੇ ਤਾਂ ਉਹ ਗਲ ਗੁੱਠਾ ਦਿੰਦੀ ਹੈ, ਗੱਲਾਂ ਦੇਖ ਲਾ ਕਰਦੀ।
ਨਹੀਂ ਨਹੀਂ ਮੰਮੀ, ਮਾਂ ਮੈਂ ਇਹ ਗੱਲ ਕਹਿ ਰਹੀ ਹਾਂ, ਜੇ ਭੂਆ ਆਪਣਾ ਸੋਚਦੀ, ਜੇ ਭੂਆ ਆਪਣੇ ਨਾਲ ਸਹੀ ਵਰਤਦੀ।
ਹਾਂ ਹਾਂ, ਉਹ ਨਹੀਂ ਸੋਚੇ ਤਾਂ ਆਪਣਾ ਉਹ ਤਾਂ ਨਾ ਜੇ ਆਪਣੇ ਤੇ ਰਾਜੀ ਹੋਵੇ, ਉਹ ਤਾਂ ਆਪਣੇ ਤੇ ਵੱਡੇ ਤੇ ਨੂਣ ਮੰਗੂ ਲੱਗਦੀ ਹੈ। ਮੇਰੀ ਗੱਲ ਸੁਣ, ਦੇਖ ਜਦੋਂ ਮੇਰਾ ਪੁੱਤ ਗੱਡੀ ਲੈ ਕੇ ਆਇਆ ਸੀ, ਕਿਹੜੇ ਲਫ਼ਜ਼ ਬੋਲੇ ਸੀ ਉਹਨੇ ਹੈ? ਮੇਰੇ ਤਾਂ ਕਾਲਜੇ ਚ ਆਰੀ ਫਿਰ ਗਈ ਸੀ, ਫਿਰ ਮੇਰੇ ਨਹੀਂ ਭੁੱਲਦੇ ਉਹਦੇ ਗੱਲਾਂ। ਆਲਾ ਕਹਿੰਦਾ ਤਾਂ ਹੁੰਦਾ ਹੈ ਵੀ ਜ਼ਖਮ ਭਰ ਜਾਂਦਾ ਹੁੰਦਾ, ਪਰ ਜਿਹੜੇ ਜ਼ਬਾਨ ਦੇ ਫੱਟ ਹੁੰਦੇ ਆ ਨਾ, ਉਹ ਨਹੀਂ ਭਰਦੇ ਹੁੰਦੇ ਬੰਦੇ ਦੇ ਕਿਤੇ।
ਹੂੰ ਹੂੰ ਨਹੀਂ ਮੰਮੀ, ਮੈਂ ਤਾਂ ਨਾ ਪਰੇਸ਼ਾਨ ਤਾਂ ਸੀਗੀ, ਮੰਮੀ ਦਾ ਫੋਨ ਆਇਆ ਸੀਗਾ, ਬਿਮਾਰ ਬਾਹਲੀ ਹੋਈ ਪਈ ਆ।
ਹਾਂ।
ਤੇ ਬਸ ਆ ਠੰਡ ਲੱਗ ਗਈ ਆ, ਤੁਰੀ ਫਿਰਦੀ ਸਾਧਨ ਪਸ਼ੂਆਂ 'ਚ।
ਕੀ ਹੋ ਗਿਆ ਉਹਨੂੰ? ਨਾ ਕੁੜੇ, ਮੇਰੀ ਮੇਰੀ ਗੱਲ ਸੁਣ ਪੁੱਤ, ਕੋਈ ਨਹੀਂ, ਇਹ ਤਾਂ ਠੰਡ ਦਾ ਮੌਸਮ ਹੈ, ਹਰੇਕ ਨੂੰ ਆਹ ਬੁੱਤੇ ਦਾ ਖੰਘ ਜ਼ੁਕਾਮ ਜੀ ਤਾਂ ਹੋਇਆ ਪਿਆ, ਪਰ ਇਹਦੇ ਚ ਇੰਨਾ ਇਹ ਸੁੰਨ ਜਿਹਾ ਹੋ ਕੇ ਬੈਠਣ ਵਾਲੀ ਗੱਲ ਨਹੀਂ ਨਾ।
ਸਾਹ ਹੀ ਨਹੀਂ ਆ ਰਿਹਾ ਸੀਗਾ, ਗੱਲ ਹੀ ਨਹੀਂ ਹੋ ਰਹੀ ਸੀ ਚੱਜ ਨਾਲ। ਮੈਨੂੰ ਤਾਂ ਬਾਹਲੀ ਫਿਕਰ ਹੋਈ ਜਾਂਦੀ ਆ, ਇੱਕ ਕੋਈ ਸਾਂਭਣ ਵਾਲਾ ਨਹੀਂ ਹੈਗਾ ਉਹਨੂੰ ਉੱਥੇ, ਤਾਂ ਕਰਕੇ ਬਸ ਥੋੜੀ ਜਿਹੀ ਪਰੇਸ਼ਾਨ ਸੀਗੀ ਮੈਂ।
ਚੱਲ ਕੋਈ ਨਹੀਂ, ਇੰਨੀਆਂ ਕੁ ਪਰੇਸ਼ਾਨੀਆਂ ਤਾਂ ਚੱਲਦੀਆਂ ਰਹਿੰਦੀਆਂ, ਨਾਨਕ ਦੁਖੀਆ ਸਭ ਸੰਸਾਰ, ਖੁਸ਼ੀਆਂ ਤਾਂ ਕਿਸੇ ਦੀ ਜ਼ਿੰਦਗੀ 'ਚ ਨਹੀਂ ਹੁੰਦੀਆਂ ਵੀ ਚੌਵੀ ਘੰਟੇ ਕੋਈ ਬੰਦਾ ਖੁਸ਼ ਹੀ ਰਹੇ। ਇਹ ਤਾਂ ਨਾਲੇ ਨਿੱਕੀਆਂ ਮੋਟੀਆਂ ਗੱਲਾਂ ਨੇ। ਹੈ ਆ ਮੇਰਾ ਤਾਂ ਆਪ ਕੱਲ ਦਾ ਗਲ ਫੜਿਆ ਪਿਆ ਹੈਗਾ। ਮੈਂ ਬਸ ਆਏ ਹੈਗਾ ਭਾਈ, ਮੈਂ ਮੈਂ ਕੰਬਲ ਜਿਹਾ ਲੈ ਕੇ ਪੈਂਦੀ ਨਹੀਂ ਹੈਗੀ ਵੀ ਹਾਏ ਮੇਰਾ ਆਹ ਦੁਖਦਾ, ਹਾਏ ਮੇਰਾ ਆਹ ਦੁਖਦਾ, ਬਸ ਇੱਕ ਮੈਂ ਤਾਂ ਤੁਰੀ ਫਿਰਦੀ ਆਂਗੀ।
ਹਾਂ ਮੰਮੀ।
ਹਾਂ,
ਕੋਈ ਗੱਲ ਨਹੀਂ ਮੰਮੀ, ਬਸ ਠੀਕ ਹੈ। ਤੁਸੀਂ ਕੀ ਕੰਮ ਆਏ ਸੀ ਦੱਸ ਦਿਓ ਮੈਨੂੰ, ਕੋਈ ਗੱਲ ਨਹੀਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਜੀਤੀ ਦਾ ਫੋਨ ਆਇਆ, ਉਹ ਕਹਿੰਦੀ ਸੀ ਵੀ ਅੱਜ ਅਸੀਂ ਆਥਣੇ ਆ ਜਾਂਗੇ ਭਾਈ, ਲਾਡੀ ਨੂੰ ਕਹਿ ਦੀ ਕਿੱਥੇ ਆ ਕਿੱਥੇ ਨਾ, ਉਹ ਉਹਨੂੰ ਕੁੜੀ ਨੂੰ ਜਾ ਕੇ ਉਹਨਾਂ ਦੇ ਘਰੋਂ ਲੈ ਆਊ।
ਉਹ ਤਾਂ ਲਿਆਵਾਂਗੇ ਮੰਮੀ, ਉਹਨੂੰ ਵੀ ਕਿੰਨੇ ਦਿਨ ਹੋ ਗਏ ਕਹਿੰਦੀ ਸੀ ਆ ਦੋ ਦਿਨ ਪਹਿਲਾਂ ਕਹਿੰਦੀ ਸੀ ਆ ਜਾਊਂਗੀ, ਆ ਦੋ ਦਿਨ ਉੱਤੇ ਹੋਰ ਟਪਾ ਤੇ। ਹੁਣ ਉਹਦਾ ਵਿਆਹ ਰੱਖਿਆ ਹੋਇਆ, ਆਪਾਂ ਅਗਲੇ ਕੋਈ ਵੀ ਆਪਾਂ ਨੂੰ ਹੁਣ ਆਪਾਂ ਸਾਹੀ ਚਿੱਠੀ ਦੇਣ ਜਾਣਾ, ਕੁਝ ਵੀ ਕਾਰਵਾਈ ਅਹ ਕਰਨੇ ਆ ਕਾਰਜ, ਤੇ ਆਪਣੇ ਉਹ ਘਰੇ ਨਹੀਂ ਹੈਗੀ।
ਵੀ ਚੱਲ ਕੋਈ ਨਾ ਆਜੂ, ਹੁਣ ਜਦੋਂ ਬਾਹਰ ਗੰ- ਬੰਦਾ ਗਿਆ ਹੁੰਦਾ ਭਾਈ ਦੋ ਦਿਨ ਵੱਧ ਲੱਗ ਹੀ ਜਾਂਦੇ ਹੈਗੇ। ਹੈ ਹੁਣ ਤੈਨੂੰ ਪਤਾ ਨਾਲੇ ਇੱਕੋ ਜਿਹੀਆਂ ਸਹੇਲੀਆਂ ਹੈਗੀਆਂ ਸੀ ਵੀ ਚੱਲ ਮਸਾਂ ਘੁੰਮਣ ਆਈਆਂ, ਮਸਾਂ ਤਾਂ ਜਵਾਕੜੀ ਘਰੋਂ ਬਾਹਰ ਨਿਕਲੀ ਹੈ ਚੱਜ ਦੇ ਮਾਹੌਲ 'ਚ। ਹੈ ਤੈਨੂੰ ਪਤਾ ਹੀ ਹੈ, ਦੇਖ ਲੈ ਘਰੇ ਉਹਦੇ ਕੀ ਹਾਲ ਨੇਗੇ। ਹੈ ਉੱਤੋਂ ਗਾਹਾਂ ਰਹਿੰਦੀ ਖੁੰਦੀ ਆ ਤੇਰੀ ਭੂਆ ਨੇ ਉਹਨੂੰ ਲਾਲਾ ਚੋਰੜੇ ਲਾਲਾ ਚੋਰੜੇ, ਜਵਾਕੜੀ ਤਾਂ ਜੰਮੀ ਮਨ ਬਜਾਤਾ।
ਹੁਣ ਐ ਸੀ ਜੇ ਉਹ ਇੱਥੇ ਹੁੰਦੀ। ਹੂੰ, ਇਹ ਤਾਂ ਹੈ ਮੰਮੀ।
ਹਾਂ
ਚੱਲ ਵਧੀਆ ਹੋਇਆ ਭੂਆ ਤਾਂ ਘਰੋਂ ਵਗ ਗਈ ਤੇ ਉਹ
ਚੱਲ ਬਸ ਆਏ ਆ ਵੀ ਹਲੇ ਆਵੇ ਨਾ ਮੁੜ ਕੇ ਜੈ ਵੱਡੀ ਹੈਗੀ ਬਸ਼ਰਮ ਆ, ਉਹਦਾ ਪਤਾ ਕੋਈ ਨਹੀਂ, ਇੱਥੋਂ ਜਾ ਕੇ ਗਾਹਾਂ ਉੱਥੇ ਨੂੰਹਾਂ ਫਿਰ ਛਿੱਤਰੀ ਲੈ ਲੈਣ, ਫਿਰ ਇੱਧਰ ਨੂੰ ਬੂਥਾ ਚੱਕ ਕੇ ਆਜੂ।
ਬਸ।
ਤੁਹਾਡੇ ਵਰਗੇ ਕਾਮਲੇ ਉਹਦੀ ਤੇ ਜਾਂਦੇ ਆ ਵੀ ਨਾ ਭੂਆ ਔਖੀ ਆਪਦੇ ਘਰੇ, ਭੂਆ ਕਿੱਥੇ ਜਾਵੇ, ਭੂਆ ਤਾਂ ਆਪਣੀ ਐ। ਬਸ ਤੁਸੀਂ ਨਾ ਉਹਦੀਆਂ ਗੱਲਾਂ ਚ ਆ ਜਿਓ।
ਨਹੀਂ ਨਹੀਂ ਮੰਮੀ, ਅਸੀਂ ਤਾਂ ਕੋਈ ਗੱਲਾਂ 'ਚ ਨਹੀਂ ਆਉਂਦੇ। ਮੈਂ ਤਾਂ ਆਪ ਕਹਿੰਦੀ ਹੈ ਰੱਬਾ ਬਸ ਆਵੇ ਨਾ ਭੂਆ ਇਸ ਘਰ ਵਿੱਚ।
ਹਾਂ
ਕੋਈ ਗੱਲ ਨਹੀਂ।
ਚੱਲ ਚੰਗਾ, ਮੈਂ ਦੇਖਾਂ ਫਿਰ, ਬਸ ਲਾਡੀ ਨੂੰ ਫੋਨ ਲਾ ਲਈ ਚੰਗਾ।
ਠੀਕ ਹੈ,
ਹਾਂ ਨਾਲੇ ਮੇਰੀ ਗੱਲ ਸੁਣ ਲੈ, ਮਸੋਸਿਆ ਜਿਹਾ ਮੂੰਹ ਕਰਕੇ ਨਾ ਬੈਠ, ਹਾਂ ਹੱਸਦੀ ਰਿਹਾ ਕਰ।
ਚੰਗਾ ਚੰਗਾ ਮੰਮੀ। ਠੀਕ ਹੈ ਠੀਕ ਹੈ ਮੰਮੀ।
ਹਾਂ ਉਹੀ ਕਹਿੰਦੇ ਤਾਂ ਹੁੰਦੇ ਆ ਪੁੱਤ ਸਿਆਣੇ ਵੀ ਹੱਸਦਿਆਂ ਦੇ ਘਰ ਵੱਸਦੇ ਹੈ।
ਹਾਂਜੀ ਹਾਂਜੀ
ਜੇ ਬੰਦੇ ਦੀ ਰੂਹ ਖਿੜੀ ਰਹੂਗੀ ਨਾ ਤਾਂ ਸਾਰੇ ਘਰ ਚ ਐ ਲੱਗਦਾ ਹੁੰਦਾ ਵੀ ਖੁਸ਼ੀਆਂ ਦਾ ਮਾਹੌਲ ਹੈ। ਜੇ ਇੱਕ ਜਣਾ ਇਹ ਮੂੰਹ ਜਿਹਾ ਮਰੋੜ ਕੇ ਬੈਠਾ ਰਹਿੰਦਾ ਭਾਈ, ਸਾਰੇ ਟੱਬਰ ਦਾ ਫਿਰ ਮਨ ਦੁਖੀ ਹੋ ਜਾਂਦਾ ਹੈਗਾ। ਹਾਂ ਆ ਜਾ, ਕਿਸੇ ਕੰਮ ਨੂੰ ਹੱਥ ਪਾ ਲਾ ਨਾਲੇ।
ਠੀਕ ਹੈ ਮੰਮੀ। ਆ ਗਈ ਆ ਗਈ ਮੰਮੀ। ਹੂੰ, ਗੱਲਾਂ ਤਾਂ ਐਂ ਕਰਦੀ ਆ ਜਿਵੇਂ ਆਪਣਾ ਬਾਹਲੀ ਸੱਚੀ ਸਵਿੱਤਰੀ ਹੁੰਦੀ ਆ ਤੇ ਆਪ ਨਾ ਬਾਹਲੀ ਮਹਾਨ ਹੁੰਦੀ ਆ, ਜਿਵੇਂ ਸਾਰੇ ਇਸ ਤਰ੍ਹਾਂ ਨਾਲ ਵਰਤਦੀ ਆ। ਗੱਲਾਂ ਤਾਂ ਇਹੋ ਇਹੋ ਜਿਹੀਆਂ ਕਰਦੀ ਆ ਕਿ ਸਾਹਮਣੇ ਵਾਲੇ ਬੰਦੇ ਨੂੰ ਐਂ ਲੱਗਦਾ ਵੀ ਇਸ ਤੋਂ ਸਿਆਣੀ ਕੋਈ ਬੁੜੀ ਨਹੀਂ ਹੈਗੀ।
ਉਹ ਲਿਆ ਚਾਹ, ਘੰਟਾ ਹੋ ਗਿਆ।
ਬੈਠੀ ਹਾਕਾ ਮਾਰੀ ਜਾ, ਲਿਆ ਚਾਹ। ਚਾਹ ਕਾਹਤੇ ਬਣਾ ਕੇ ਲਿਆਵਾਂ? ਲੱਕੜਾਂ ਘਰੇ ਨਹੀਂ ਹੈਗੀਆਂ, ਲੱਕੜਾਂ ਪੱਟਣ ਵਾਲੀਆਂ ਪਈਆਂ ਨੇਗੀਆਂ, ਵੀ ਚੱਲ ਚੁੱਲ੍ਹਾ ਹੀ ਬਾਲ ਲਾ। ਉਹ ਸਿਲੰਡਰ ਮੁੱਕ ਗਿਆ, ਢੋਲੀ ਬਦਲ ਦੇ।
ਤੂੰ ਕੋਈ ਸਿੱਧਾ ਕੰਮ ਨਾ ਕਰੀ ਹੈ। ਉਹਨੂੰ ਜੱਸ ਨੂੰ ਕਹਿ ਦਾਂਦੀ, ਢੋਲੀ ਲਾ ਦਿੰਦਾ, ਐਡੀ ਖਾਸ ਗੱਲ ਸੀਗੀ।
ਜੇ ਹੁਣ ਆ ਕੇ ਤੈਨੂੰ ਕਹਤਾ ਵੀ ਢੋਲੀ ਬਦਲ ਦੇ, ਫਿਰ ਤੈਨੂੰ ਕੀ ਹੋ ਗਿਆ? ਤੂੰ ਬਦਲ ਦੇ।
ਉਹ ਯਾਰ ਮੈਨੂੰ ਤਾਂ ਠੰਡ ਜੀ ਲੱਗੀ ਜਾਂਦੀ ਆ, ਨਾਲੇ ਮੇਰਾ ਤਾਂ ਦਿਮਾਗ ਜਿਹਾ ਖਰਾਬ ਹੋਇਆ ਪਿਆ।
ਦਿਮਾਗ ਖਰਾਬ ਹੋਇਆ ਪਿਆ ਤੇਰਾ? ਕਿਹੜੀ ਗੱਲ ਤੋਂ ਦਿਮਾਗ ਖਰਾਬ ਹੋ ਗਿਆ ਹੁਣ ਤੜਕੀ ਤੜਕੀ?
ਬਸ ਗੰਦੀ ਲਾਦ ਨਾ ਹੋਵੇ ਕਿਸੇ ਦੇ ਹੈ। ਆਹ ਤੂੰ ਦੇਖ ਲੈ, ਕੁੜੀ ਆਈ ਹੋਈ ਹੈ ਨਾ ਆਪਣੇ ਘਰੇ।
ਹਾਂ।
ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ, ਮੰਨ ਚਾਹੇ ਤੂੰ ਨਾ ਮੰਨ।
ਉਹ ਨਹੀਂ ਹੈਗੀ ਇਹੋ ਜਿਹੀ ਕੋਈ ਗੱਲ, ਤੈਨੂੰ ਤਾਂ ਊਈਂ ਭਸਰੀ ਜਾਂਦੀਆਂ ਨੇਗੀਆਂ, ਇਹ ਤੇਰੇ ਦਿਮਾਗ ਦਾ ਵਹਿਮ ਹੀ ਆ ਬਸ।
ਜਦੋਂ ਆਪਾਂ ਇਹ ਪਿਛਲੀ ਵਾਰ ਗਏ ਸੀ, ਆਪਾਂ ਇਹਨੂੰ ਆਖਿਆ ਭਈ ਜਦੋਂ ਵਿਆਹ ਹੋਇਆ ਉਦੋਂ ਉਹਦੇ ਮਾਂ ਪਿਓ ਨੂੰ ਵੀ ਨਾਲ ਲੈ ਕੇ ਆਈ ਹੈਂ।
ਹਾਂ।
ਹੁਣ ਚੱਕ ਕੇ ਮੂੰਹ ਆਪ ਇਕੱਲੀ ਆ ਗਈ, ਕਿਸੇ ਨੂੰ ਦੱਸਿਆ ਨਹੀਂ, ਪੁੱਛਿਆ ਨਹੀਂ। ਘੱਟੋ ਘੱਟ ਬੰਦਾ ਆਉਣ ਤੋਂ ਪਹਿਲਾਂ ਫੋਨ ਫੋਨ ਤਾਂ ਕਰਦਾ ਨਾ। ਜੱਸ ਨੇ ਕੋਈ ਗੱਲ ਕਰੀ ਆਪਣੇ ਕੋਲ।
ਉਹੀ ਤਾਂ ਗੱਲ ਹੈ। ਹੁਣ ਮੈਂ ਤਾਂ ਜਿਹੜੀ ਤੂੰ ਗੱਲ ਕਹਿੰਦਾ ਸੀਗਾ ਵੀ ਇਹਨੂੰ ਘਰੋਂ ਤੋਰ ਦੋ ਕੁੜੀ, ਚੱਲ ਵਿਆਹ ਦੇ ਲਵੇ ਆ ਜੂਗੀ, ਮੈਂ ਕਿਹਾ ਸੀਗਾ ਭੈਣ ਨੂੰ ਵੀ ਤੂੰ ਕਰ ਲਾ ਗੱਲ, ਪਰ ਉਹ ਕਹਿੰਦੀ ਉਹ ਤਾਂ ਮੰਨਿਓ ਹੀ ਨਹੀਂ ਹੈਗੀ। ਕਹਿੰਦੀ ਆਖ ਜਿਹੜੀ ਸਮਾਨ ਤੁਸੀਂ ਨੇ ਲੈਣਾ ਗਾ, ਮੈਂ ਤੁਹਾਡੇ ਨਾਲ ਆਂਟੀ ਨਾਲ ਜਾ ਕੇ ਦਵਾਇਆ ਕਰੂੰ, ਜਿਹੜੀ ਚੀਜ਼ ਦਾ ਮੈਨੂੰ ਸਾਰਾ ਪਤਾ ਗਾ। ਉਹ ਤਾਂ ਉੱਤੋਂ ਆਪਦੀਆਂ ਪਿਉਂਤਾਂ ਦੇਣ ਲੱਗ ਗਈ ਉਹਨੂੰ, ਤੇ ਉਹਦੀ ਕੀ ਮੰਨਣੀ ਸੀ ਉਹਨੇ?
ਕਿਉਂ?
ਜਵਾਬ ਇਹ ਕਰ ਗਈ, ਤੂੰ ਐਂ ਸਮਝ ਲੈ ਵੀ ਜਾਂਦੀ ਨਹੀਂ ਹੈਗੀ ਉਹ।
ਸਮਾਨ ਕਿਵੇਂ ਦਵਾਊ ਉਹ ਆਪਾਂ ਨੂੰ? ਆਪਣੀ ਕਿਹੜਾ ਮਾਂ ਉਹ? ਉਹਨੂੰ ਕਹੇ ਵਿਆਹ ਦੇਖਣ ਆਈ ਆ, ਆਪਦੀ ਔਕਾਤ 'ਚ ਰਹਿ, ਔਕਾਤ ਤੋਂ ਬਾਹਰ ਹੋਣ ਦੀ ਲੋੜ ਨਹੀਂ ਹੈਗੀ। ਸਮਝ ਗਈ ਗੱਲ? ਜੇ ਨਹੀਂ ਤੂੰ ਕਹਿ ਸਕਦੀ, ਫਿਰ ਮੈਂ ਜੱਸ ਦੇ ਕੰਨ ਖਿੱਚਦਾ, ਮੈਂ ਕਹਿ ਦਿੰਦਾ ਵੀ ਟੱਕਰ ਇਹਨੂੰ ਇੱਥੋਂ।
ਉਹ ਬਸ ਕਰ ਤੂੰ, ਕਿਉਂ ਲੜਾਈ ਪਾਉਣੀ ਆ ਘਰੇ? ਜੱਸ ਨੂੰ ਕਹਿ ਕੇ ਤਾਂ ਉਹ ਇਹ ਕਹੂਗਾ ਵੀ ਇਹ ਕਿਸੇ ਨੂੰ ਝੱਲਦੀ ਨਹੀਂ ਹੈਗੀ ਹੈ, ਵੀ ਆਪਦੀ ਮਨਮਰਜ਼ੀਆਂ ਕਰਦੇ ਤੁਰੇ ਫਿਰਦੇ ਨੇਗੇ, ਵੀ ਜੇ ਮੇਰਾ ਕੋਈ ਯਾਰ ਦੋਸਤ ਆ ਜਾਂ ਕੋਈ ਮੇਰੀ ਫਰੈਂਡ ਆ, ਉਹ ਘਰੇ ਆ ਨਹੀਂ ਸਕਦੀ ਹੈਗੀ ਹੈ।
ਯਾਰ ਹੁਣ ਆਪਾਂ ਆਪਦੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਹਰੇਕ ਬੰਦੇ ਦਾ ਘਰ ਬੰਦੇ ਦੇ ਮੁਖੀ ਦੇ ਹਿਸਾਬ ਨਾਲ ਚੱਲਦਾ ਹੁੰਦਾ, ਕਿਸੇ ਤੀਜੇ ਬੰਦੇ ਦੇ ਕਹਿਣ ਨਾਲ ਨਹੀਂ ਘਰ ਚੱਲਦੇ ਹੁੰਦੇ। ਨਾਲੇ ਹੁਣ ਇਹ ਦੱਸੂਗੀ ਵੀ ਆਹ ਸਮਾਨ ਵਧੀਆ ਘਟੀਆ ਹੈ, ਉਹ ਤਾਂ ਅਸੀਂ ਲੈਣਾ, ਸਾਨੂੰ ਪਤਾ।
ਉਹ ਤਾਂ ਤੇਰੀ ਗੱਲ ਮੈਂ ਮੰਨਦੀ ਹਾਂ, ਪਰ ਹੁਣ ਕੀ ਕਰੀਏ? ਹੁਣ ਸਿੱਧਾ ਤਾਂ ਜਾ ਕੇ ਕੁੜੀ ਨੂੰ ਐਵੇਂ ਨਹੀਂ ਕਹਿ ਸਕਦੇ ਕਿ ਤੂੰ ਬਾਗੇ ਜਾ, ਵੀ ਅਸੀਂ ਤੈਨੂੰ ਝੱਲਦੇ ਨਹੀਂ ਹੈਗੇ ਉਰੇ ਹੈ। ਹੁਣ ਕੀ ਕਹੀਏ? ਜੇ ਉਹਨੇ ਮਾੜੀ ਮੋਟੀ ਕੋਈ ਗੱਲ ਦਾ ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਇਹ ਜਾਣ ਕੇ ਭੇਜਦੇ ਨੇ, ਉਹਨੇ ਜੱਸ ਨੂੰ ਸਾਰੀ ਗੱਲ ਦੱਸਣੀ ਆ ਤੇ ਫੇਰ ਪੈਣਾ ਘਰੇ ਕਲੇਸ਼।
ਤੂੰ ਮੇਰੀ ਗੱਲ ਸੁਣ, ਜਿਹੜੇ ਮੁੰਡਿਆਂ ਖੁੰਡਿਆਂ ਦੇ ਯਾਰ ਦੋਸਤ ਹੁੰਦੇ ਨੇ ਹੈਂ, ਉਹ ਤਾਂ ਮਾਂ ਪਿਓ ਕੋਲੇ ਬਹਿੰਦੇ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ। ਇਹ ਸਾਰਾ ਦਿਨ ਇਕੱਲਾ ਜੱਸ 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 ਇੱਕੋ ਹੀ ਗੱਲ ਰੱਟੀ ਜਾਂਦੀ ਹੈ। ਮੈਨੂੰ ਕੋਈ ਦਾਲ 'ਚ ਕੁਛ ਕਾਲਾ ਲੱਗਦਾ। ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਇਹਦੀ ਤੁਸੀਂ ਪੜਤਾਲ ਕਰੋ, ਜੇ ਕੋਈ ਕੱਲ੍ਹ ਨੂੰ ਨੇਕੀ ਗੱਲ ਨਿਕਲ ਆਈ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਕੋਈ ਨਾ, ਪਰ ਸ਼ੱਕ ਤਾਂ ਮੈਨੂੰ ਵੀ ਹੈਗੀ ਆ, ਪਰ ਮੇਰੇ ਦਿਮਾਗ 'ਚ ਫੇਰ ਆਏ ਹੁੰਦਾ ਵੀ ਚੱਲ ਕੋਈ ਨਾ, ਫੇਰ ਕੀ ਹੈਗਾ, ਕੁੜੀਆਂ ਨਾਲ ਕਿਹੜਾ ਲਿਹਾਜ਼ਾਂ ਨਹੀਂ ਹੁੰਦੀਆਂ ਭਾਈ ਮੁੰਡਿਆਂ ਦੀ। ਹੁਣ ਸਾਰੇ ਜੇ ਕੋਈ ਕੁੜੀਆਂ ਨਾਲ ਕੋਈ ਵਰਤਦਾ, ਕੋਈ ਬੋਲ ਬਾਲਾ ਕਰਦਾਗਾ ਤਾਂ ਕੋਈ ਮਾੜੇ ਥੋੜੀ ਬਣ ਜਾਂਦਾ ਹੁੰਦਾ ਹੈ। ਹੈਂ?
ਮੈਂ ਤੈਨੂੰ ਐ ਨਹੀਂ ਕਹਿੰਦਾ, ਠੀਕ ਆ, ਅੱਜ ਤਾਂ ਇਹ ਕਹਿੰਦਾ ਵੀ ਜੱਸ ਦੀ ਦੋਸਤ ਆ, ਕਿਤੇ ਕੱਲ ਨੂੰ ਊਂ ਨਾ ਆਪਣੀ ਦੁਸ਼ਮਣ ਬਣ ਕੇ ਖੜ ਜੇ, ਫੇਰ ਸਿਆਪਾ ਪਊਗਾ ਆਪਣੀ ਜਾਨ ਨੂੰ। ਨਾਲੇ ਕਿੱਕਰ ਸਿੰਘ ਨੂੰ ਮੈਂ ਕੀ ਜਵਾਬ ਦੇਊਂਗਾ, ਹੈਂ?
ਚੱਲ ਕੋਈ ਨਾ, ਦੇਖ ਲੂੰ।
ਚੱਲ ਕੋਈ ਨਾ ਕਹਿ ਕੇ ਸਾਰਦਾ ਨਹੀਂ ਯਾਰ, ਚੱਲ ਕੋਈ ਨਾ, ਚੱਲ ਕੋਈ ਨਾ, ਐ ਨਹੀਂ ਗੱਲ ਬਣਦੀ ਹੁੰਦੀ। ਮਾੜਾ ਮੋਟਾ ਤੂੰ ਮੁੰਡੇ ਨੂੰ ਕਹਿ ਦੇ।
ਚੰਗਾ ਚੱਲ ਚੰਗਾ, ਫਿਰ ਮੁੰਡੇ ਨਾਲ ਕਰ ਲੂੰਗੀ ਗੱਲ। ਹੈ ਮੁੰਡੇ ਨੂੰ ਕਹਿ ਦਿੰਦੇ ਵੀ ਬਈ ਭੇਜ ਦੇ ਆ ਕੇ, ਫਿਰ ਉਹ ਤੈਨੂੰ ਬੋਲੂਗਾ, ਮੈਨੂੰ ਤਾਂ ਜਿਹੜਾ ਬੋਲੂਗਾ ਬਸ ਠੀਕ ਹੀ ਆ ਫਿਰ ਮੈਂ ਤਾਂ ਸੁਣ ਲੂੰਗੀ।
ਯਾਰ ਗੱਲ ਮੈਂ ਭੇਜਣ ਦੀ ਨਹੀਂ ਕਰਦਾ, ਮੈਂ ਤਾਂ ਤੈਨੂੰ ਇਹ ਗੱਲ ਕਰਦਾ ਵੀ ਇਹ ਗੱਲ ਦਾ ਪਤਾ ਕਰ ਵੀ ਕੋਈ ਕਾਣ ਮੀਣ ਤਾਂ ਨਹੀਂ ਗੱਲ 'ਚ, ਹੈਂ? ਕਿਤੇ ਜੱਸ ਦੀ ਇਹ ਇਸੇ ਕੁੜੀ ਨਾਲ ਤਾਂ ਨਹੀਂ ਕਿਤੇ ਗੱਲਬਾਤ ਹੈਗੀ, ਫਿਰ ਕੱਲ ਨੂੰ ਘਸੁੰਨ ਦੇ ਦੇ ਰੋਂਗੇ ਜੇ ਕੱਲ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ ਤਾਂ।
ਜੇ ਤੂੰ ਇਹ ਗੱਲ ਕਹਿਣਾ ਫਿਰ ਨਿਗਾਹ ਰੱਖ ਲੈਣੀ ਹੈਗੀ, ਆਖਰ ਨੂੰ ਰਹਿੰਦੀ ਤਾਂ ਘਰ 'ਚ ਹੀ ਆ, ਜੇ ਇਹੋ ਜਿਹੀ ਕੋਈ ਗੱਲ ਹੋਈ ਬਿੜਕ ਤਾਂ ਲੱਗੇ ਜਾਊਗੀ।
ਨਿਗਾਹ ਤਾਂ ਰੱਖਣੀ ਹੋਈ ਪੈਣੀ ਆ, ਕੱਲ ਨੂੰ ਨਾ ਕਿਤੇ ਦੋਨੇ ਜਾਣੀ ਕਾਲਾ ਮੂੰਹ ਕਰਾ ਕੇ ਇੱਥੋਂ ਭੱਜ ਜਾਣ। ਮੈਨੂੰ ਯਕੀਨ ਨਹੀਂ ਹੈਗਾ ਜੱਸ ਤੇ, ਭੱਜਣ ਨੂੰ ਤਾਂ ਮੇਰਾ ਸਾਲਾ ਮਿੰਟ ਹੀ ਲਾਉਂਦਾ ਉਹ।
ਯਕੀਨ ਜੇ ਤੈਨੂੰ ਨਹੀਂ, ਮੈਨੂੰ ਕਿਹੜਾ ਹੈਗਾ ਆਪਦੀ ਔਲਾਦ ਤੇ। ਹੁਣ ਤਾਂ ਸੌਂਕਾਂ ਦੀ ਮੇਰੇ ਵੀ ਝੱਟ 'ਚ ਖੇਪ ਪਵਾ ਰੱਖੀ ਆ, ਤੀਜੇ ਦਿਨ ਮੇਰੀ ਗੁੱਤ ਪਟਾਉਣ ਵਾਲੀ ਕਰ ਦਿੰਦਾ ਗਾ, ਜਦੋਂ ਮੰਨਦੇ ਹੀ ਨਹੀਂ ਹੈਗਾ। ਜੋ ਦੱਸਣਾ ਕਿਤੇ ਦੱਸ ਕੇ ਤਾਂ ਉਹ ਮੈਨੂੰ ਨਹੀਂ ਜਾਂਦਾ ਹੈਗਾ, ਤੈਨੂੰ ਕੀ ਦੱਸ ਕੇ ਜਾਊਗਾ। ਹੁਣ ਮੇਰੀ ਗੱਲ ਸੁਣੋ, ਖੜਾ ਹੋ ਕੇ ਸਿਲੰਡਰ ਬਦਲ ਦੇ, ਘੁੱਟ ਚਾਹ ਦੀ ਬਣਾਵਾਂ, ਨਾਲੇ ਆਪ ਪੀਉਂਗੀ।
ਉਹ ਯਾਰ ਜ- ਉਹਨੂੰ ਜੱਸ ਨੂੰ ਕਹਿ ਦੇਣਾ ਯਾਰ, ਉਹ ਵੀ ਬੈਠੇ ਹੀ ਅੰਦਰ ਸਾਰਾ ਦਿਨ ਫੋਨ ਦੇਖੀ ਜਾਂਦਾ।
ਪਿਆ ਗਾ ਉਹਦਾ ਜਵਾਕ।
ਪਿਆ ਗਾ ਨਾਲੇ ਹੋਰ ਪਿਆ ਗਾ।
ਹਾਂ ਆ ਜਾ।
ਉਹਨਾਂ ਨੇ ਗੱਲ ਸੁਣ, ਉਹ ਕੁੜੀ ਕਿੱਥੇ ਆ?
ਉਹ ਤਾਂ ਉੱਧਰ ਹੀ ਬੈਠੀ ਹੈ, ਫੋਨ ਜਿਹਾ ਚਲਾਈ ਜਾਂਦੀ ਸੀ ਉਹਦਾ।
ਇਹ ਜਿਹੜੇ ਫੋਨ ਜੇ ਚਲਾਉਂਦੇ ਨੇ ਨਾ ਮੇਰੇ ਸਾਲੇ, ਇੱਕ ਨੰਬਰ ਦੇ ਵਿਹਲੇ ਨੇ ਇਹ, ਹੈਂ? ਜਿਵੇਂ ਕਹਿੰਦੇ ਹੁੰਦੇ ਆ ਵਿਹਲੇ ਦਾ ਮਨ ਸ਼ੈਤਾਨ ਦਾ ਘਰ, ਇਹਨਾਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕਿਹੜੀਆਂ ਸ਼ੈਤਾਨੀਆਂ ਚੱਲਦੀਆਂ ਨੇ। ਕੋਈ ਨਹੀਂ, ਪਤਾ ਤਾਂ ਮੈਂ ਕਰਕੇ ਰਹੂੰਗਾ, ਕੋਈ ਗੱਲ ਨਹੀਂ, ਕਿੱਥੇ ਤੱਕ ਭੱਜੋਗੇ। ਉਹ ਬਦਲਦਾ ਆ ਗਿਆ।